ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਵਲੋਗ ਕਰ ਲਿਆ ਸ਼ੁਰੂ। ਤੇ ਇੱਥੇ ਲਗਾ ਰਹੇ ਸੀ ਜੀ ਆਪਾਂ ਝਾੜੂ, ਤੇ ਝਾੜੂ ਲਗਾ ਦਈਏ ਜੀ। ਤੇ ਅੰਦਰ ਤਾਂ ਸਾਰੇ ਆਪਾਂ ਲਗਾਤਾ ਸੀ ਜੀ, ਤੇ ਪੋਚਾ ਵੀ ਲਾਤਾ ਸੀ ਹਨਾ, ਤੇ ਸਾਰੇ ਝਾੜੂ ਪੋਚਾ ਅੰਦਰ ਲੱਗ ਗਿਆ ਸੀ। ਤੇ ਗੇਟ ਕੋਲੇ ਸੀ ਜੀ, ਤੇ ਹਵਾ ਕਰਕੇ ਨਾ ਬਹੁਤ ਜ਼ਿਆਦਾ ਮਿੱਟੀ ਘੱਟਾ ਹੋਇਆ ਪਿਆ ਸੀ ਜੀ, ਤੇ ਬਹੁਤ ਹੀ ਮਿੱਟੀ ਇਕੱਠੀ ਹੋਈ ਪਈ ਸੀ। ਤੇ ਮੈਂ ਕਿਹਾ ਚਲੋ ਬਾਹਰ ਆਪਾਂ ਹੁਣ ਗੇਟ ਕੋਲੇ ਝਾੜੂ ਲਗਾ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਪਾਣੀ ਛਿੜਕ ਦਾਂਗੇ। ਵੈਸੇ ਤਾਂ ਕੋਈ ਪਤਾ ਨਹੀਂ ਜੀ, ਬੱਦਲ ਜੇ ਹੋਏ ਪਏ, ਆਪ ਹੀ ਰੱਬ ਹਨਾ ਮੀਂਹ ਪਾ ਦੇ। ਤੇ ਪਰ ਆਇਆ ਨਾ ਵੀ ਮਿੱਟੀ ਜੀ ਉੱਡ ਰਹੀ ਆ, ਹਵਾ ਜੀ ਚੱਲ ਰਹੀ ਆ, ਤੇ ਹਵਾ ਤਾਂ ਡੇਲੀ ਆਈ ਜਾਂਦੀ ਹੈ ਜੀ, ਤੇ ਰੋਜ਼ ਹਵਾ ਬਹੁਤ ਹਨੇਰੀ ਘੱਟਾ ਆਇਆ ਰਹਿੰਦਾ ਗਾ। ਤੇ ਹੁਣ ਮੈਂ ਕਿਹਾ ਚਲੋ ਝਾੜੂ ਲਗਾ ਦਿੰਦੇ ਹਾਂ, ਤੇ ਚੱਲ ਰਹੀ ਸੀ ਹਵਾ ਥੋੜ੍ਹੀ ਥੋੜ੍ਹੀ। ਤੇ ਜਿਹੜੇ ਲਿਫਾਫੇ ਲਫੂਫੇ ਸੀ ਉਹ ਆਪਾਂ ਪਹਿਲਾਂ ਚੱਕ ਲਏ ਸੀ ਜੀ, ਫਿਰ ਹਵਾ 'ਚ ਨਾ ਲਿਫਾਫੇ ਉੱਡ ਰਹੇ ਸੀ। ਤੇ ਲਓ ਜੀ, ਆਪਾਂ ਹੁਣ ਝਾੜੂ ਲਗਾ ਦਈਏ। ਤੇ ਕੱਪੜਾ ਲੀੜਾ ਆਪਣਾ ਸਾਰਾ ਧੋਤਾ ਹੋਇਆ ਜੀ, ਤੇ ਬਸ ਰਸੋਈ ਵੀ ਆਪਾਂ ਭਾਂਡੇ ਸਾਫ਼ ਕਰ ਜਾਂਦੇ ਸੀ, ਤੇ ਰਸੋਈ ਬਸ ਥੋੜ੍ਹੀ ਬਹੁਤੀ ਸਾਫ਼ ਕਰਨੀ ਜੀ, ਰਸੋਈ ਸਾਫ਼ ਕਰ ਦਾਂਗੇ। ਤੇ ਤੇ ਜਿਹੜਾ ਕੂੜਾ ਜੀ ਹੁਣ ਆਪਾਂ ਚੱਕ ਲੈਂਦੇ ਹਾਂ, ਤੇ ਲਿਫਾਫੇ ਲਫੂਫੇ ਜੇ ਇਕੱਠਾ ਕਰਕੇ ਨਾ ਤੇ ਲਿਫਾਫੇ 'ਚ ਪਾ ਕੇ ਰੱਖ ਦਾਂਗੇ, ਫਿਰ ਜਦੋਂ ਆਪਾਂ ਕੂੜਾ ਸੁੱਟਣ ਜਾਵਾਂਗੇ ਜਦ ਪਾ ਕੇ ਲੈ ਜਾਵਾਂਗੇ। ਤੇ ਲੱਗ ਗਿਆ ਜੀ ਝਾੜੂ, ਸਾਰੇ ਲਗਾਤਾ। ਤੇ ਲਓ ਜੀ, ਝਾੜੂ ਆਪਾਂ ਸਾਰੇ ਲਾਤਾ। ਉਸ ਤੋਂ ਬਾਅਦ ਆ ਗਏ ਸੀ ਜੀ ਆਪਾਂ ਰਸੋਈ 'ਚ, ਤੇ ਤੁਹਾਨੂੰ ਦੱਸੀ ਸੀ ਭਾਂਡੇ ਆਪਾਂ ਪਹਿਲਾਂ ਸਾਫ਼ ਕਰਤੇ ਸੀ, ਤੇ ਰਸੋਈ ਰਹਿੰਦੀ ਸੀ ਆਪਣੀ ਸਾਫ਼ ਕਰਨੇ ਵਾਲੀ, ਤੇ ਹੁਣ ਆਪਾਂ ਰਸੋਈ ਸਾਫ਼ ਕਰ ਲਈਏ। ਤੇ ਗੈਸ ਆਪਾਂ ਸਾਫ਼ ਕਰਨਾ, ਸੈਲਫ ਮੋਟਾ ਮੋਟਾ ਆਪਾਂ ਚੱਕਤਾ ਸੀ ਜੀ, ਜਿਹੜੀ ਚੱਕ ਧਰ ਸੀ ਉਹ ਆਪਾਂ ਸਾਰੀ ਕਰਤੀ ਸੀ। ਤੇ ਇੱਥੇ ਮੈਂ ਚਲੋ ਟਾਈਲਾਂ 'ਤੇ ਵੀ ਆਪਾਂ ਲਗਾ ਦਈਏ, ਤੇ ਡੇਲੀ ਕੱਪੜਾ ਮਾਰੀਦਾ ਹੁੰਦਾ ਆਪਾਂ ਨੂੰ ਟਾਈਲਾਂ 'ਤੇ। ਤੇ ਟੂਟੀਆਂ ਸਾਫ਼ ਕਰਨ ਲੱਗ ਗਏ ਸੀ। ਟੂਟੀਆਂ 'ਤੇ ਨਾ ਚਲੋ ਧੁੱਪ ਆ ਰਹੀ ਆ, ਤੇ ਗੇਟ ਕੋਲੇ ਪਹਿਲਾਂ ਆਪਾਂ ਸਾਫ਼ ਕਰਿਆਈਏ, ਤੇ ਉਸ ਤੋਂ ਬਾਅਦ ਹੀ ਆ ਕੇ ਮੈਂ ਚਲੋ ਅੰਦਰ ਤਾਂ ਨਾ ਆਇਆ ਵੀ ਆਪਾਂ ਨੂੰ ਅੰਦਰ ਘੱਟ ਗਰਮੀ ਲੱਗਾ, ਤੇ ਬਾਹਰ ਤਾਂ ਧੁੱਪ 'ਚ ਕੰਮ ਕਰਨਾ ਬਹੁਤ ਔਖਾ ਲੱਗਦਾ। ਤੇ ਪਹਿਲਾਂ ਆਪਾਂ ਝਾੜੂ ਲਗਾ ਜਾਂਦਾ ਸੀ ਬਾਹਰ, ਤੇ ਹੁਣ ਆਪਾਂ ਗੈਸ ਨੂੰ ਸਾਰਾ ਸਾਫ਼ ਕਰ ਦਾਂਗੇ ਜੀ। ਤੇ ਲਓ ਜੀ, ਗੈਸ ਆਪਾਂ ਸਾਰਾ ਸਾਫ਼ ਕਰ ਦਾਂਗੇ। ਤੇ ਇੱਧਰਲੇ ਪਾਸੇ ਮੈਂ ਕੈਮਰਾ ਨਹੀਂ ਕਰਿਆ ਜੀ, ਕੈਮਰਾ ਨਾ ਮੈਂ ਸੈੱਟ ਕਰਨਾ ਭੁੱਲ ਗਈ ਸੀ। ਤੇ ਵੈਸੇ ਕੋਈ ਪਤਾ ਨਹੀਂ ਜੀ, ਬੱਦਲ ਹੋਏ ਪਏ ਆ ਤੇ ਵੀ ਮੀਂਹ ਕਣੀ ਆ ਜੇ। ਤੇ ਚਲੋ ਮੀਂਹ ਤਾਂ ਹਨਾ ਰੋਜ਼ ਹੀ ਕਦੇ ਕਦੇ ਆਈ ਜਾ ਮੀਂਹ ਕਣੀ ਤਾਂ। ਤੇ ਲਓ ਸਾਰੇ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ ਸੈਲਫ ਨੂੰ ਤੇ ਉੱਪਰੋਂ ਨੀਚੇ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ। ਤੇ ਜਿਹੜਾ ਮੇਰਾ ਵੱਡਾ ਵੀ ਕੱਪੜਾ ਸੈਲਫ ਦਾ ਹਨਾ ਗੈਸ ਦਾ, ਉਹ ਭਿਉਂਏ ਪਏ ਆ ਜੀ, ਤੇ ਉਹਨਾਂ ਨੂੰ ਵੀ ਆਪਾਂ ਧੋਵਾਂਗੇ। ਤੇ ਇਹ ਛੋਟਾ ਸੀ ਕੱਪੜਾ, ਮੈਂ ਕਿਹਾ ਚਲੋ ਇਹ ਗੈਸ ਸਾਫ਼ ਕਰ ਲੈਂਦੇ ਆਪਾਂ। ਤੇ ਤੇ ਲਓ ਜੀ, ਆਪਣੀ ਸੈਲਫ ਸਾਰੀ ਸਾਫ਼ ਹੋ ਗਈ ਜੀ। ਤੇ ਇੱਧਰ ਆਪਣੇ ਜਿਹੜੇ ਚੱਕ ਧਰ ਜੀ ਕਰਨੇ ਵਾਲੀ ਸੀ, ਵੈਸੇ ਆਪਾਂ ਸਾਰੀ ਕਰਤੀ ਸੀ ਜੀ, ਤੇ ਮੋਟੀ ਮੋਟੀ ਜਿਹੜੀ ਥੋੜ੍ਹੀ ਬਹੁਤੀ ਰਹਿ ਗਈ ਸੀ ਉਹ ਵੀ ਆਪਾਂ ਸੈੱਟ ਕਰਤੀ। ਤੇ ਇੱਥੇ ਆਪਣੇ ਗੈਸ 'ਚ ਨਾ ਨਾ ਸੋਰੀ ਫਰਿੱਜ 'ਚ ਨਾ ਪਤਾ ਦੁੱਧ ਡੁੱਲ ਗਿਆ ਸੀ ਤੇ ਦੁੱਧ ਜਿਹਾ ਸਾਫ਼ ਕਰ ਰਹੀ ਸੀ। ਵੈਸੇ ਮੈंने ਸਾਫ਼ ਕਰਿਆ ਹੋਇਆ ਸੀ ਤੇ ਥੋੜ੍ਹਾ ਜਿਹਾ ਨਾ ਮੇਰੇ ਤੋਂ ਦੁੱਧ ਡੁੱਲ ਗਿਆ ਸੀ, ਮੈਂ ਚਲੋ ਪਹਿਲਾਂ ਸਾਫ਼ ਕਰ ਦਿੰਦੇ ਇਹ ਵੀ ਆਪਾਂ ਨਾ, ਹੁਣ ਵੀ ਰਸੋਈ 'ਚ ਤਾਂ ਆਪਾਂ ਵੜੇ ਹੋਏ ਆ। ਤੇ ਉਸ ਤੋਂ ਬਾਅਦ ਜਿਹੜੇ ਕੱਪੜੇ ਪਏ ਆ ਜੀ ਉਹ ਉਤਾਰ ਕੇ ਲਿਆਵਾਂਗੇ ਤਾਰਾਂ ਤੋਂ। ਤੇ ਕੱਪੜੇ ਆਪਣੇ ਗਏ ਸੁੱਕ। ਉਸ ਦੁੱਧ ਸਾਫ਼ ਕਰਿਆ ਜੀ ਤੇ ਸਾਫ਼ ਹੀ ਸੀ ਫਰਿੱਜ ਤਾਂ ਆਪਣਾ। ਤੇ ਗਿੱਲੀ ਕਰਕੇ ਚਲੋ ਆਪਾਂ ਉੱਪਰ ਵੀ ਸਾਫ਼ ਕਰ ਦਿੰਨੇ ਆ ਜੀ ਫਰਿੱਜ ਨੂੰ। ਸਾਫ਼ ਕਰਿਆ ਹੋਇਆ ਸੀ ਪਹਿਲਾਂ ਹੀ ਆਪਾਂ ਫਰਿੱਜ, ਤੇ ਹੁਣ ਮੈਂ ਚਲੋ ਇਹ ਵੀ ਹੁਣ ਹੋਰ ਮਾਰ ਦਿੰਨੇ ਆਪਾਂ ਕੱਪੜਾ। ਤੇ ਲਓ ਜੀ, ਸਾਰਾ ਹੁਣ ਆਪਣਾ ਸਾਫ਼ ਹੋ ਗਿਆ ਫਰਿੱਜ ਵੀ ਤੇ ਸੈਲਫ, ਗੈਸ ਸਾਰਾ ਕੁਛ ਸਾਫ਼ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਲੈ ਕੇ ਦਵਾਈ ਫਿਰ ਰੈਸਟ ਕਰਾਂਗੇ ਜੀ। ਤੇ ਪਹਿਲਾਂ ਕੱਪੜੇ ਤਾਰ ਲਿਆਵਾਂਗੇ ਤਾਰਾਂ ਤੋਂ। ਤੇ ਲਓ ਜੀ, ਕੱਪੜੇ ਤਾਰ ਕੇ ਆਪਾਂ ਰੱਖ ਲਏ ਤੇ ਹੁਣ ਆਪਾਂ ਇਹਨਾਂ ਦੀ ਤੈਅ ਲਗਾ ਦਿੰਨੇ ਆ ਜੀ ਸਾਰੇ ਕੱਪੜਿਆਂ ਦੀ। ਫਿਰ ਆਪੋ ਆਪਦੀ ਜਗ੍ਹਾ ਤੇ ਕੱਪੜੇ ਆਪਾਂ ਸਮੇਟ ਦਾਂਗੇ ਜੀ, ਰੱਖ ਦਾਂਗੇ। ਤੇ ਇਹ ਬੈੱਡ ਸੀਟ ਧੋਈ ਸੀ ਜੀ, ਬੈੱਡਾਂ ਦੀ ਚਾਦਰ, ਤੇ ਇਹਦੀ ਵੀ ਆਪਾਂ ਤੈਅ ਤੈਅ ਲਗਾ ਦਿੰਨੇ ਆ। ਤੇ ਅੱਜ ਬੈੱਡਾਂ ਦੀ ਚਾਦਰ ਨਾ ਆਪਾਂ ਬਦਲੀ ਸੀ ਤੇ ਨਾਲ ਦੀ ਨਾਲ ਨਾ ਧੋਤੀ ਸੀ ਵੀ ਫਿਰ ਆਪਾਂ। ਤੇ ਇੱਥੇ ਥੋੜ੍ਹੀ ਜਿਹੀ ਆਪਾਂ ਵੀਡੀਓ ਲੰਬੀ ਹੋ ਗਈ ਸੀ ਤੇ ਆਪਾਂ ਤੇਜ਼ ਕਰੀ ਸੀ ਜੀ। ਤੇ ਲਓ ਜੀ, ਤੇ ਸਬਜ਼ੀ ਨਾ ਮੈਂ ਸੰਦੇ ਜਲਦੀ ਤੜਕ ਦਾਂਗੀ ਜੀ ਪੰਜ ਕੁ ਵਜੇ, ਤੇ ਰੈਸਟ ਥੋੜ੍ਹੀ ਜਿਹੀ ਰੈਸਟ ਕਰਕੇ। ਤੇ ਲਓ ਜੀ, ਹੁਣ ਆਪਾਂ ਰੈਸਟ ਕਰਨੇ ਤੋਂ ਬਾਅਦ ਤੜਕਣ ਲੱਗੇ ਸੀ ਸਬਜ਼ੀ, ਠੀਕ ਹੈ ਜੀ। ਤੇ ਸਬਜ਼ੀ ਤਾਂ ਬਣਾਵਾਂਗੇ ਆਪਾਂ ਭਿੰਡੀਆਂ। ਆਪਾਂ ਆਪਣੇ ਤਰੀਕੇ ਨਾਲ ਬਣਾਵਾਂਗੇ ਜੀ। ਚੰਗੀ ਤਰ੍ਹਾਂ ਪਿਆਜ਼ਾਂ ਨੂੰ ਆਪਾਂ ਭੁੰਨ ਲਾਂਗੇ, ਬਹੁਤੇ ਵੀ ਨਹੀਂ ਭੁੰਨਦੇ ਜੀ। ਤੇ ਭਿੰਡੀ ਦੀ ਸਬਜ਼ੀ ਤਾਂ ਨਾ ਥੋੜ੍ਹੇ ਥੋੜ੍ਹੇ ਕੱਚਾਪਨ ਜਿਹਾ ਹੋਣਾ ਚਾਹੀਦਾ ਜੀ ਪਿਆਜ਼ਾਂ 'ਚ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ ਕੱਚੇ ਦੀ ਸਬ ਪਿਆਜ਼ਾਂ ਦੀ ਸਬਜ਼ੀ। ਭੁੰਨ ਲਈਏ ਜੀ ਥੋੜ੍ਹੇ ਜਿਹੇ ਹੋਰ ਆਪਾਂ, ਤੇ ਫਿਰ ਆਪਾਂ ਟਮਾਟਰ, ਇੱਕ ਆਪਾਂ ਟਮਾਟਰ ਕੱਟਿਆ ਸੀ ਜੀ ਛੋਟਾ ਜਿਹਾ। ਤੇ ਆਪਾਂ ਨਾ ਭਿੰਡੀਆਂ ਬਿਲਕੁਲ ਹੈ ਨਾ ਧੋ ਕੇ ਸੁਕਾਈਆਂ ਜੀ, ਬਿਲਕੁਲ ਵੀ ਨਹੀਂ ਜਾਲੀਦਾਰ ਬਣਨੀ ਜੀ, ਜਿਵੇਂ ਤਾਰਾਂ ਜਿਹੀਆਂ ਨਹੀਂ ਛੱਡਣ ਲੱਗ ਜਾਂਦੀ ਸਬਜ਼ੀ, ਤੇ ਬਿਲਕੁਲ ਵੀ ਨਹੀਂ ਬਣਨੀ ਜਿਸ ਤਰ੍ਹਾਂ। ਤੇ ਪਹਿਲਾਂ ਆਪਾਂ ਨੂੰ ਨਾ ਧੋ ਕੇ ਸੁਕਾਉਣੀ ਚਾਹੀਦੀ ਹੈ ਜੀ ਭਿੰਡੀ। ਚਲੋ ਜੀ, ਆਪਣੇ ਪਿਆਜ਼ ਭੁੰਨੇ ਗਏ, ਕੱਚੇ ਪੱਕੇ ਜਿਹੇ ਰੱਖਣੇ ਆ ਜੀ ਆਪਾਂ ਪਿਆਜ਼ਾਂ ਨੂੰ। ਟਮਾਟਰ ਪਾ ਦਿੰਦੇ ਹਾਂ, ਟਮਾਟਰਾਂ ਨੂੰ ਆਪਾਂ ਦਬ ਦਬ ਕੇ ਕਰਾਂਗੇ ਜੀ, ਭੁੰਨਾਂਗੇ, ਜਿਹੜਾ ਵੀ ਜਿੰਨਾ ਵੀ ਇਹਦੇ ਵਿੱਚ ਪਾਣੀ ਹੋਏਗਾ ਸਾਰਾ ਆਪਣਾ ਨਿਕਲ ਜਾਏਗਾ ਜੀ। ਟਮਾਟਰ ਵੀ ਆਪਣੇ ਭੁੰਨੇ ਗਏ ਜੀ। ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਨਮਕ, ਦੋ ਚਮਚੇ ਆਪਾਂ ਨਮਕ ਦੇ ਪਾਵਾਂਗੇ ਜੀ, ਡੇਢ ਕੁ ਪਾ ਦਾਂਗੇ ਜੀ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਧਨੀਆ ਪਾਊਡਰ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ। ਚਲੋ ਹੁਣ ਆਪਾਂ ਪਾ ਦਿੰਦੇ ਹਾਂ ਭਿੰਡੀ।
ਸੋਰੀ ਜੀ, ਮਿਰਚਾਂ ਪਾਉਣੀਆਂ ਭੁੱਲ ਗਏ ਆਪਾਂ, ਵੱਡੀ ਗਲਤੀ ਹੋ ਗਈ ਜੀ ਆਪਾਂ ਤੋਂ। ਬਹੁਤ ਹੀ ਜ਼ਿਆਦਾ ਵੱਡੀ ਗਲਤੀ ਹੋ ਗਈ ਜੀ। ਆਪਾਂ ਗੈਸ ਕਰ ਦਿੰਦੇ ਆਪਾਂ ਘੱਟ ਜੀ। ਹੁਣ ਆਪਾਂ ਵੀ ਢੱਕ ਕੇ ਪਕਾ ਲਾਂਗੇ, ਪੰਦਰਾਂ ਕੁ ਮਿੰਟਾਂ 'ਚ ਬਣ ਜੂਗੀ। ਤੇ ਦੇਖੋ ਜੀ, ਬਿਲਕੁਲ ਵੀ ਨਹੀਂ ਤਾਰਾਂ ਨਹੀਂ ਬਣੀਆਂ। ਬਹੁਤ ਹੀ ਆਪਾਂ ਨੂੰ ਸੁਕਾਉਣੀ ਪੈਂਦੀ ਹੈ ਪਹਿਲਾਂ ਚੰਗੀ ਤਰ੍ਹਾਂ ਨਾ। ਜੇ ਆਪਾਂ ਧੋ ਕੇ ਸੁਕਾ ਲਾਂਗੇ, ਬਿਲਕੁਲ ਵੀ ਨਹੀਂ ਤਾਰਾਂ ਨਹੀਂ ਬਣਦੀਆਂ। ਤੇ ਆਪਾਂ ਪਹਿਲਾਂ ਕਈ ਵਾਰੀ ਆਪਾਂ ਭਿੰਡੀਆਂ ਵੀ ਪਹਿਲਾਂ ਭੁੰਨੀਆਂ, ਕਈ ਤਰੀਕਿਆਂ ਨਾਲ ਬਣ ਜਾਂਦੀਆਂ ਜੀ ਇਹ ਸਬਜ਼ੀ। ਤੇ ਲਓ ਜੀ, ਆਪਾਂ ਢੱਕ ਦਿੰਦੇ ਹਾਂ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਤੇ ਬਿਲਕੁਲ ਵੀ ਨਹੀਂ ਲੇਸਦਾਰ ਬਣੀ ਸਬਜ਼ੀ ਤੇ ਇੰਨੀ ਵਧੀਆ ਸਬਜ਼ੀ ਬਣੀ ਹੈ ਜੀ ਤੇ ਬਹੁਤ ਵਧੀਆ ਕੱਲੀ ਕੱਲੀ ਭਿੰਡੀ ਹੋਈ ਹੈ ਜੀ। ਤੇ ਠੀਕ ਹੈ ਜੀ, ਤੇ ਹੁਣ ਆਪਾਂ ਆਟਾ ਗੁੰਨ ਲਿਆ ਜੀ ਤੇ ਰੋਟੀ ਬਣਾਵਾਂਗੇ ਤੇ ਗੈਸ ਨੂੰ ਕਰ ਦਾਂਗੇ ਬੰਦ ਜੀ ਢੱਕ ਕੇ। ਤੇ ਇੱਕ ਰਿਕਵੈਸਟ ਹੋਰ ਹੈ ਜੀ, ਜਿਹੜੇ ਭੈਣ ਭਾਈ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਜੇ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।